ਕਬੀਰ ਨਿਰਮਲ ਬੂੰਦ ਆਕਾਸ਼ ਕੀ ਲੀਨੀ ਭੂਮ ਮਿਲਾਏ, ਅਨਿਕ ਸਿਆਣੇ ਪਚ ਗਏ ਨਾ ਨਿਰਵਾਰੀ ਜਾਏ।
ਹਾਂ, ਫੇਰ ਨਿਰਮਲ ਬੂੰਦ ਆਕਾਸ਼ ਕੀ
ਲੀਨੀ ਭੂਮ ਮਿਲਾਏ,
ਲੀਨੀ ਭੂਮ ਮਿਲਾਏ, ਸੁਆਹ ਹੈ ਨਹੀਂ ਉੱਥੇ। ਇੱਥੇ ਧਰਤੀ 'ਚ ਮਿਲੀ ਹੈ, ਭੱਠ ਛਾਰ 'ਚ ਨਹੀਂ ਮਿਲੀ ਹੋਈ। ਭੱਠੀ ਤਾਂ ਹੈਗੀ ਪਰ ਸੁਆਹ ਹੈ ਨਹੀਂ ਵਿੱਚ। ਭੱਠੀ ਸਾਫ਼ ਕਰਕੇ ਜਿਵੇਂ ਸੁਆਹ ਬਾਹਰ ਕੱਢਦੇ ਕੋਈ, ਭੱਠੀ ਤਾਂ ਹੈ ਪਰ ਸੁਆਹ ਹੈ ਨਹੀਂ, ਬਕਾ ਲੋਭ ਹੈ ਨਹੀਂ। ਲੋਭ ਰਹਿਤ ਸੀ ਕਬੀਰ, ਤਾਂ ਥੱਲੇ ਜ਼ਮੀਨ ਦੇ ਵਿੱਚ ਉਹ ਚਲੇ ਗਏ। ਉਹਨੂੰ ਕਹਿੰਦੇ ਸੀ ਬਈ ਰਿੱਧ ਸਿੱਧ ਮਿਲੂਗੀ, ਉਹ ਕਹਿੰਦਾ ਵੀ ਇਹ ਜਿਹੜਾ ਰਿੱਧ ਸਿੱਧ ਦੀ ਲਾਲਚ ਹੈ ਇਹ ਤਾਂ ਭੁੱਖ ਹੈ। ਫਿਰ ਤੁਸੀਂ ਦੁਬਾਰਾ ਮੇਰੇ ਅੰਦਰ ਸੁਆਹ ਭਰਦੇ ਹੋ ਰਿੱਧ ਸਿੱਧ ਦੀ, ਵਿਕਾਰਾਂ ਦੀ। ਤਾਂ ਉਹ ਕਹਿੰਦਾ ਭੁੱਖੇ ਭਗਤ ਨਾ ਕੀਜੈ, ਮਾਲਾ ਆਪਣੀ ਲੀਜੈ। ਤੁਹਾਡੀ ਮਾਲਾ ਸੁਆਹ ਭਰੂਗੀ ਫੇਰ ਮੇਰੇ ਅੰਦਰ, ਜਿਹੜੀ ਮੈਂ ਕੱਢੀ ਹੈ, ਲੋਭ ਭਰੂਗੀ, ਮੋਹ ਭਰੂਗੀ। ਇਹ ਤਾਂ ਉਹ ਛੱਡ ਕੇ ਮਾਲਾ ਵਾਲਾ ਫਿਰ ਮਗਰ ਗਿਆ ਸੀ। ਉਹ ਗੱਲ ਹਿਸਟਰੀ ਦੱਸ ਰਿਹਾ ਆਪਣੀ ਪੁਰਾਣੀ। ਜਿਨ੍ਹਾਂ ਦੇ ਹਿਰਦੇ 'ਚ ਸੁਆਹ ਹੈ, ਆ ਮਾਇਆ ਦਾ ਜਿਹੜਾ ਸਾਰਾ ਇੱਥੇ ਛਾਰੇ ਆ ਕੀ ਹੈ, ਸਰੀਰ ਕੀ ਹੈ, ਛਾਰੇ ਹੈ, ਬੰਨੋ ਉਠਾਈ ਪੋਟਲੀ, ਜਿਹਦੇ ਵਿੱਚ ਸਰੀਰ ਦੀ ਚਿੰਤਾ ਸੁਆਹ ਹੈ। ਉਹ ਬਾਹਰਲੇ ਸਰੀਰ ਦੀ ਭੁੱਖ ਸੁਆਹ ਹੈ ਹਿਰਦੇ 'ਚ, ਉਹ ਇਹਦੀ ਉਹ ਚਿੰਤਾ ਹੈ ਵੀ ਰੋਟੀ ਕਿਵੇਂ ਮਿਲੂਗੀ, ਇਹੀ ਰਾਖ ਹੈ, ਉਹ ਰਾਖ ਹੋਈ ਨਹੀਂ ਹੈ। ਇਹ ਸਰੀਰ ਦੇ ਲੈਵਲ ਦੀ ਜਿਹੜੀ ਗੱਲ ਹੈ, ਸਰੀਰ ਦੀ ਜਿਹਨੂੰ ਚਿੰਤਾ, ਸਰੀਰ ਦੀ ਚਿੰਤਾ ਕਰਕੇ ਜਿਹਨੇ ਧਰਮ ਧਾਰਨ ਕੀਤਾ, ਉਹ ਸਾਰੀਆਂ ਬੂੰਦਾਂ ਸੁਆਹ 'ਚ ਮਿਲ ਜਾਣਗੀਆਂ ਨੇ। ਅਰਦਾਸ ਸਾਰੀ ਪਿੱਛੋਂ ਸਰੀਰ ਦੇ ਲੈਵਲ ਦੀ ਹੋ ਰਹੀ ਹੈ, ਸਰੀਰ ਵਾਸਤੇ ਹੀ ਹੋ ਰਹੀ ਹੈ। ਚਾਹੇ ਦੇਹ ਅਰੋਗਤਾ ਦੀ ਵੀ ਅਰਦਾਸ ਹੈ, ਇਹ ਵੀ ਸਰੀਰ ਵਾਸਤੇ ਹੀ ਹੈ। ਕਾਰੋਬਾਰ 'ਚ ਵਾਧਾ ਸਰੀਰ ਦੀ ਹੋਈ ਹੈ। ਹਾਂ, ਲੀਨੀ ਭੂਮ ਮਿਲਾਏ,
ਅਨਿਕ ਸਿਆਣੇ ਪਚ ਗਏ ਨਾ ਨਿਰਵਾਰੀ ਜਾਏ।
ਅਨਕ ਸਿਆਣੇ ਪਚ ਗਏ। ਜਿਹੜੇ ਸਿਆਣੇ ਨੇ ਨਾ, ਦੁਨੀਆ ਦੇ ਜਿੰਨੇ ਸਿਆਣੇ ਆਦਮੀ ਨੇ, ਉਹਨਾਂ ਨੇ ਮੱਤਾਂ ਬਣਾਈਆਂ ਨੇ। ਸਿਆਣੇ ਆਦਮੀ ਮੱਤ ਬਣਾਉਂਦੇ ਨੇ। ਅਨਕ ਸਿਆਣੇ ਪਚ ਮਰ ਗਏ, ਪਚ ਗਏ।
ਗਏ ਪਚ ਗਏ ਨਾ ਨਿਰਵਾਰੀ ਜਾਏ।
ਉਹ ਨਹੀਂ ਮੰਨਦਾ ਉਹ ਆਦਮੀ ਉਹਨਾਂ ਦੀ ਗੱਲ। ਉਹ ਮਨਾ ਰਹੇ ਨੇ ਵੀ ਨਾ, Gurbani ਮੰਨਣ ਵਾਲੀ ਚੀਜ਼ ਨਹੀਂ ਹੈ। ਉਹ Gurbani ਤੋਂ ਪਿੱਛੇ ਖਿੱਚ ਰਹੇ ਨੇ।
ਸਿਆਣੇ
ਸਿਆਣੇ ਸਾਰੇ ਖਿੱਚ ਰਹੇ ਨੇ, ਇਹ ਖਿੱਚ ਨਹੀਂ ਰਹੇ ਪਿੱਛੇ। Gurbani ਦੇ ਮੰਨਣ ਤੋਂ ਪਿੱਛੇ ਖਿੱਚ ਰਹੇ ਨੇ ਸਾਰੇ ਹੀ ਸਿਆਣੇ।
ਨਾ ਨਿਰਵਾਰੀ ਜਾਏ। ਅਨਿਕ ਸਿਆਣੇ
ਉਹ ਨਹੀਂ ਕੱਢ ਸਕਦੇ ਉਹਦੇ ਅੰਦਰੋਂ ਗੱਲ, ਉਹ ਨਹੀਂ ਮਨਾ ਸਕਦੇ ਉਹਨੂੰ ਵੀ ਅੱਖਾਂ ਨਾਲ ਦਰਸ਼ਨ ਹੁੰਦੇ ਨੇ। ਉਹ ਨਹੀਂ ਮੰਨ ਸਕਦਾ ਵੀ Nanak Guru ਹੈ।
ਉਹ ਨਹੀਂ ਮੰਨ ਸਕਦਾ ਵੀ ਉਹ ਇੱਕ ਜਿਹੜਾ ਨਰਾਇਣ ਹੈ, ਉਹ ਜਿਹੜਾ ਪਰਮੇਸ਼ਰ ਹੈ ਜਨਮ ਲੈਂਦਾ। ਉਹ ਤਾਂ Nanak ਕਹਿੰਦੇ ਪਰਮੇਸ਼ਰ ਸੀ, ਉਹਨੇ ਜਨਮ ਲਿਆ। ਉਹ ਨਹੀਂ ਮੰਨ ਸਕਦਾ ਜਿੰਨੇ ਮਰਜ਼ੀ ਸਿਆਣੇ। ਸੰਤਾਂ ਨੇ ਇਹੀ ਪ੍ਰਚਾਰ ਕੀਤਾ। ਜਿਹੜੇ ਸੰਤ ਨੇ ਸਿਆਣੇ ਨੇ ਪ੍ਰਚਾਰ ਝੂਠ ਦਾ ਹੀ ਕਰਦੇ ਨੇ, ਜਿਹਦੀਆਂ ਸਾਖੀਆਂ ਬਣਾਈਆਂ ਝੂਠ ਦੀਆਂ।
ਅਨੇਕ ਸਿਆਣੇ ਪਚ ਗਏ ਨਾ ਨਿਰਵਾਰੀ ਜਾਏ।
ਅਨਕ ਸਿਆਣੇ ਪਚ ਗਏ, ਅਨਕ ਸਿਆਣੇ ਬਥੇਰੇ ਸਮਝਾ ਸਮਝਾ ਕੇ ਚਲੇ ਗਏ, ਉਹ ਨਹੀਂ ਮੰਨਦੇ ਗੱਲ। ਉਹਦੇ ਅੰਦਰੋਂ ਨਿਰਵਾਰੀ ਨਹੀਂ ਨਿਕਲ ਨਹੀਂ ਸਕਦੀ ਉਹ ਗੱਲ, ਜਿਹਨਾਂ ਦੇ ਅੰਦਰ ਧਸ ਗਈ ਇਹ ਗੱਲ ਕਿ ਜਿਹੜਾ ਪਰਮੇਸ਼ਰ ਹੈ ਉਹ ਨਿਰਾਕਾਰ ਹੈ, ਅੱਖਾਂ ਨੂੰ ਨਹੀਂ ਦੀਂਹਦਾ, ਉਹ ਨਹੀਂ ਮੰਨ ਸਕਦੇ। ਦਰਸ਼ਨ ਹੁੰਦੇ ਨੇ, ਹੋ ਸਕਦੇ ਨੇ, ਉਹ ਦਰਸ਼ਨ ਦੀ ਗੱਲ ਨਹੀਂ ਮੰਨ ਸਕਦੇ, ਅੱਖਾਂ ਨਾਲ ਦਰਸ਼ਨ ਤਾਂ ਨਹੀਂ ਮੰਨ ਸਕਦੇ ਕਦੇ ਵੀ। ਪਏ ਜਿੰਨੀਆਂ ਮਰਜ਼ੀ ਸਾਖੀ, ਬੜੇ ਗ੍ਰੰਥ ਲਿਖੇ ਨੇ, ਅਨਕ ਸਿਆਣੇ ਮਰ ਗਏ,
ਅਨੇਕ ਸਿਆਣੇ ਪਚ ਗਏ
ਇੰਨੇ ਗ੍ਰੰਥ ਲਿਖੇ ਨੇ, ਪਚ ਗਏ,
ਨਾ ਨਿਰਵਾਰੀ ਜਾਏ।
ਇੰਨੇ ਇੰਨੇ ਗ੍ਰੰਥ ਲਿਖੇ ਪਏ ਨੇ ਇਹਨਾਂ ਨੇ, ਨਹੀਂ ਮੰਨਦੇ ਉਹ ਸਾਰੇ ਗ੍ਰੰਥਾਂ ਨੂੰ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਸਾਰਾ ਕੁਝ ਉਹਨਾਂ ਦੇ ਵਿੱਚ ਲਿਖਿਆ ਹੈ ਬੜੇ ਸਿਆਣਿਆਂ ਨੇ।
ਪੋਥੀਆਂ
ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ, ਇਹ ਕਹਿਤਾ। ਜਿਹਦੇ ਅੰਦਰ ਬੂੰਦ ਮਿਲ ਗਈ ਨਾ, ਉਹ ਕਹਿੰਦਾ ਸਭ ਝੂਠ ਹੈ ਇਹ, ਉਹਦੇ ਤੇ ਕੋਈ ਅਸਰ ਨਹੀਂ ਪਿਆ।
ਆਕਾਸ਼ ਕੀ
ਸਾਰੇ 18 ਪੁਰਾਣਾਂ ਦਾ, 6 ਸ਼ਾਸਤਰਾਂ ਦਾ, ਆ ਦੂਏ ਜਿਹੜੇ ਹੋਰ ਗ੍ਰੰਥ ਸਿਮਰਤੀਆਂ, ਲੱਲੇ ਭੱਬੇ ਦਾ ਕੋਈ ਅਸਰ ਨਹੀਂ ਉੱਤੇ, ਨਾ ਭਾਈ ਗੁਰਦਾਸ ਦੀਆਂ ਵਾਰਾਂ ਦਾ, ਨਾ ਕਿਸੇ ਇਤਿਹਾਸ ਦਾ ਉੱਤੇ ਕੋਈ ਅਸਰ ਨਹੀਂ, ਸਾਰਾ ਝੂਠ ਹੈ।
27 ਸਿਮਰਤੀਆਂ।
ਤਾਂ Gurbani ਕਹਿੰਦੀ ਹੈ ਜੋ ਉਹਦੇ ਖਿਲਾਫ ਗੱਲ ਅਸੀਂ ਕਿਵੇਂ ਮੰਨ ਲਈਏ? ਪਰ ਉਹਨਾਂ ਨੇ ਕੰਪਰੋਮਾਈਜ਼ ਕੀਤਾ, ਮੰਨੀ ਹੋਈ ਹੈ। ਉਹ ਕਹਿੰਦੇ ਨੇ ਬੇਰੀ ਦੁੱਖ ਭੰਜਣੀ ਹੈ, ਅਸੀਂ ਕਿਵੇਂ ਮੰਨ ਲਈਏ ਜੇ ਨਾਮ ਕਹਿੰਦੀ ਹੈ Gurbani? ਇਹ ਸਿਆਣਿਆਂ ਦੀ ਕਾਢ ਹੈ, ਬੇਰੀ ਦੁੱਖ ਭੰਜਣੀ ਹੈ। ਅਨਕ ਸਿਆ ਦੇਖੋ ਦੁਨੀਆ ਮੰਨਦੀ ਹੈ, ਜਿਹੜੇ ਮੰਨਦੇ ਨੇ ਉਹਨਾਂ ਦੇ ਛਾਰ ਸੁਆਹ ਅੰਦਰ, ਭੱਟ ਛਾਰ ਹੈ ਉਹਨਾਂ ਦੇ ਅੰਦਰ। ਜਿਹੜੇ ਮੰਨਦੇ ਨੇ ਭੱਟ ਛਾਰ ਹੈ ਉਹਨਾਂ ਦੀ ਗੱਲ ਹੈ। ਇੱਕ ਗੁਰਮੁਖ ਨੇ, ਇੱਕ ਮਨਮੁਖ ਨੇ। ਜਿਹੜੇ ਮਨਮੁਖ ਨੇ, ਭੀੜ ਮਨਮੁਖਾਂ ਦੀ, ਪੰਡਤ ਦੇ ਚੇਲੇ ਨੇ, ਉਹ ਸਾਰੇ ਹੀ ਮੰਨਦੇ ਨੇ
ਤੇ ਬੇਰੀ ਦੁੱਖ ਭੰਜਣੀ ਹੈ।
ਉਹ ਦੁੱਖ ਭਜਣੀ ਹੈ। ਆ ਬਾਬੇ ਬੁੱਢੇ ਨੇ ਗੱਠਾ ਭੰਨਿਆ, ਵਰ ਦਿੱਤਾ, ਇਹ 84 ਪੌੜੀਆਂ ਦੇ ਵਿੱਚ 84 ਵਾਰ 84 ਕੱਟੀ ਜਾਊਗੀ, ਇਹ ਸੰਤ ਸਾਹਿਬ ਦੀ ਮੋਰੀ 'ਚ ਨਿਕਲ ਜਾਓ, ਉੱਥੇ ਮੁਕਤੀ ਮਿਲ ਜੂਗੀ। ਇਹ ਗੱਲਾਂ ਨੂੰ ਨਹੀਂ ਮੰਨ ਸਕਦੇ ਅਸੀਂ।
ਜਿਨ੍ਹਾਂ ਦੇ ਅੰਦਰ Gurbani ਨੇ ਅਸਰ ਕਰ ਦਿੱਤਾ ਹਿਰਦੇ 'ਚ, ਉਹ ਨਹੀਂ ਮੰਨ ਸਕਦੇ। ਜਿਹੜੇ ਇਹਨਾਂ ਦੇ ਅੰਦਰ ਭੱਠ ਹੈ, ਛਾੜ, ਜਿਨ੍ਹਾਂ ਦੇ ਸੁਆਹ ਦੇ ਉੱਤੇ ਹੀ Gurbani ਦੇ ਛਿੱਟੇ ਪਏ ਨੇ, ਥੱਲੇ ਗਈ ਨਹੀਂ, ਉਹ ਮੰਨਦੇ ਨੇ। ਜਿਨ੍ਹਾਂ ਦੇ ਅੰਦਰ ਭੀਤਰ ਭਰੀ ਭੰਗਾਰ ਹੈ, ਜਿਨ੍ਹਾਂ ਦੇ ਅੰਦਰ ਹਿਰਦੇ 'ਚ ਭੰਗਾਰ, ਉਹ ਭੰਗਾਰ ਤੇ ਹੀ ਛਿੱਟੇ ਪੈਂਦੇ ਨੇ, ਥੱਲੇ ਹਿਰਦੇ ਜਾਂਦੇ ਹੀ ਨਹੀਂ।
ਭੰਗਾਰ।
ਹਾਂਜੀ।